ਦੇ ਵਿੱਚ ਹੋਏ ਨੌਜਵਾਨ ਦੇ ਕਤਲ ਦਾ ਮਾਮਲਾ ਜੁੜਾ ਹੈ ਸਾਹਮਣੇ ਆਇਆ ਹੈ ਲੁਧਿਆਣਾ ਦੇ ਵਿੱਚ ਜੁੜਾ ਹੈ ਇੱਕ ਨੌਜਵਾਨ ਦੇ ਵੱਲੋਂ ਨੌਜਵਾਨ ਦਾ ਕਤਲ ਦਾ ਮਾਮਲਾ ਸਾਹਮਣੇ ਆਇਆ ਪੁਲਿਸ ਨੇ ਇਸ ਕਤਲ ਦੀ ਗੁੱਥੀ ਸੁਲਝਾ ਦਿੱਤੀ ਹੈ ਮ੍ਰਿਤਕ ਨੌਜਵਾਨ ਕੁੜੀ ਨੂੰ ਪਰੇਸ਼ਾਨ ਕਰਦਾ ਸੀ ਕੁੜੀ ਦੇ ਪੁਰਾਣੇ ਦੋਸਤਾ ਦੇ ਨਾਲ ਰਲ ਕੇ ਉਸ ਦਾ ਕਤਲ ਕਰ ਦਿੱਤਾ ਉਹ ਚਾਰ ਜਿਹੜਾ ਹੈਗਾ 28 ਤਰੀਕ ਨੂੰ ਅਸੀਂ ਦਰਜ ਕੀਤਾ ਸੀ 103 304 ਬੀ ਐਨ ਐਸ ਦੇ ਵਿੱਚ ਥਾਣਾ ਕਿੱਬੇ ਦੇ ਵਿੱਚ ਇਹਦੇ ਵਿੱਚ ਹੋਇਆ ਕੀ ਸੀ ਕਿ ਸਚਿੰਤ तिवारी ਨਾਮ ਦਾ 25 ਸਾਲ ਦਾ ਵਿਅਕਤੀ ਹੈਗਾ ਇਹਦੀ ਜਿਹੜੀ ਹਿੱਸੀ ਦਾ ਮਰਡਰ ਹੋ ਗਿਆ ਸੀਗਾ ਤੇ ਉਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਚਾਰ ਦੋਸ਼ੀ ਜਿਹੜੇ ਹੈਗੇ ਨੇ ਜਿਹੜੇ ਹੈਗੇ ਦੋਸ਼ੀ ਅਨੁਜ ਕੁਮਾਰ ਬਲਜੀਤ ਸਿੰਘ ਰਾਜਾ ਭਾਰਤੀ ਤੇ ਨikhil ਜਿਹੜੇ ਹੈਗੇ ਚਾਰੇ ਦੋਸ਼ੀਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਿਹੜਾ ਵੈਪਨ ਵੀ ਜਿਹੜਾ ਹੈਗਾ ਉਹ ਬਰਾਮਦ ਕਰ ਲਿਆ ਤੇ ਨਾਲ ਉਹਨਾਂ ਕੋਲ ਜਿਹੜਾ ਵਾਹਤ ਹੈਗਾ ਮੋਟਰਸਾਈਕਲ ਉਹ ਵੀ ਜਿਹੜਾ ਹੈਗਾ ਬਰਾਮਦ ਕਰ ਲਿਆ ਇਹ ਇਸ ਦੀ ਥੋੜੀ ਜੀ ਕੇਸ ਦੀ ਕਹਾਣੀ ਹੈ ਕਿ ਇਹ ਹੈਗੀ ਹੈ ਕਿ ਸਚਿੰਤ Tiwari ਜਿਹੜਾ ਸੀਗਾ ਇਹ ਇਹਦੀ ਇੱਕ ਲੜਕੀ ਨਾਲਗਾ ਸੀਗੀ ਤਾਂ ਥੋੜੀ ਜਿਹੀ ਆਪਣੇ ਫਰੈਂਡਸ਼ਿਪ ਸੀਗੀ ਉਹਨੂੰ ਥੋੜੇ ਦਿਨ ਬਾਅਦ ਜਿਹੜਾ ਹੈਗਾ ਇਹਨੇ ਤੰਗ ਪ੍ਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਔਰ ਜਿਹਦੇ ਵਿੱਚ ਉਹ ਲੜਕੀ ਨੇ ਜਾ ਕੇ ਆਪਣੇ ਬ੍ਰਦਰਸ ਨੂੰ ਦੱਸਿਆ ਕਿ ਇਸ ਤਰੀਕੇ ਨਾਲ ਮੈਨੂੰ ਤੰਗ ਪ੍ਰੇਸ਼ਾਨ ਕਰਦਾ ਤੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਸੀਗਾ ਇਹ ਕਦਮ ਚੁੱਕਿਆ ਇਹਨਾਂ ਨੂੰ ਮਤਲਬ ਕਿ ਕੁੱਟਮਾਰ ਕੀਤੀ ਔਰ ਜਿਹੜੀ ਸੱਟ ਇਹਦੇ ਜ਼ਿਆਦਾ ਲੱਗੀ ਜਿਹੜਾ ਫਿਰ ਇਸ ਨੂੰ ਜਿਹੜਾ ਹੈਗਾ ਇਹ ਪੀਜੀਆਈ ਜਿਹੜਾ ਸੀਗਾ ਚੰਡੀਗੜ੍ਹ ਜਿਹੜਾ ਰੈਫਰ ਕੀਤਾ ਕਿ ਜਿੱਥੇ ਉਹਦੀ ਇਹਦੀ ਡੈਥ ਹੋ ਗਈ ਸੀ ਔਰ ਇਸ ਮਕਦਮੇ ਦੇ ਵਿੱਚ ਸਰ ਕਾ ਤਪਤੀਸ਼ ਜਿਹੜੀ ਸੀਗੀ ਕਰਕੇ ਚਾਰੇ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਰਿਹਾ ਹੈ ਜੀ ਸਰ ਜਿਹੜੇ ਚਾਰ ਦੋਸ਼ੀ ਜੀ ਚਾਰੇ ਦੋਸ਼ੀ ਹੈ ਚਾਰੇ ਆਪਸ ਵਿੱਚ ਰਿਸ਼ਤੇਦਾਰ ਨੇ ਚਾਰੇ ਨਹੀਂ ਯਾਰ ਦੋਸਤ ਨੇ ਜੀ ਯਾਰ ਦੋਸਤ ਇੱਕ ਬ੍ਰਦਰ ਹੈਗਾ ਜੀ ਇੱਕ ਬ੍ਰਦਰ ਬਾਕੀ ਜੀ ਯਾਰ ਸਰ ਇਹਨਾਂ ਦੀ ਉਮਰ ਕੀ ਹੈ ਇਹਨਾਂ ਸਾਰਿਆਂ ਦੀ ਉਮਰ ਜਿਹੜੀ ਹੈ 18 ਤੋਂ 21 ਸਾਲ ਦੇ ਵਿੱਚ ਵਿੱਚ ਹੈ ਜੀ ਇਹ ਸਾਰੇ ਇਹਨਾਂ ਦੇ ਪਹਿਲੇ ਵੀ ਕੋਈ ਨਾ ਦਰਜ ਹੈਗੇ ਨੇ ਪਹਿਲਾ ਮੁਕਦਮਾ ਇਹਨਾਂ ਦੇ ਕੋਈ ਨਹੀਂ ਦਰਚਾਇਆ ਗਿਆ ਤੇ ਇਹ ਕਿਹੜੀ ਜਗ੍ਹਾ ਤੋਂ ਰੈਸਕੂ ਕੀ ਹੋਇਆ ਇਹ ਵੱਖ-ਵੱਖ ਥਾਵਾਂ ਤੋਂ ਜਿਹੜੇ ਹੈਗੇ ਆ ਲੁਧਿਆਣੇ ਦੇ ਵਿੱਚੋਂ ਜਿਹੜੇ ਇਹ ਗ੍ਰਿਫਤਾਰ ਕੀਤੇ ਗਏ ਹੈਗੇ ਨੇ ਜੀ ਐਗਜ਼ੈਕਟਲੀ ਜਿਹੜੀ ਹੈ ਗੱਲ ਉਹ ਮੈਂ ਕਿੱਥੋਂ-ਕਿੱਥੋਂ ਹੋਇਆ ਉਹ ਨਹੀਂ ਦੱਸ ਸਕਦਾ ਕਿਉਂਕਿ ਸਾਡੇ ਕੇਸ ਦੀ ਡਿਟੇਲਸ ਨਹੀਂ ਸ਼ੇਅਰ ਹੋ ਸਕਦੀ ਵਾਕਿਆਤ ਦੇ ਵਿੱਚ ਵਰਤੇ ਕਿ ਪਿਆਰ ਵਗੈਰਾ ਬ੍ਰਾਂਦੀ ਹਾਂ ਉਹ ਇਹਨਾਂ ਦੀ ਪੁਸ਼ਟੀ ਕਿਸ ਨਿਸ਼ਾਨਦੇਹੀ ਤੇ ਜਿਹੜਾ ਹੈਗਾ ਉਹ ਬ੍ਰਾਂਮਟਾ ਜਿਹੜੇ ਵਿਅਕਤੀ ਦੀ ਐਕਸ ਕਿੰਨੀ ਉਮਰ ਹੈ ਜੀ ਸਰ ਉਹਦੀ ਉਹਦੀ 25 ਸਾਲ ਉਮਰ ਸੀ ਜੀ